ਸ਼ਮੀ
ਭੂਆ ਜੀ ਤੁਸੀਂ ਗਏ ਨਹੀਂ? ਕੀ ਹੋਇਆ ਭੂਆ ਜੀ?
ਕੁਝ ਨਹੀਂ ਮੇਰੀ ਗੱਲ ਸੁਣ। ਮੇਰੀ ਧੀ ਅੱਜ ਤੋਂ ਪਰਾਈ ਹੋ ਗਈ ਆ। ਸ਼ਦੈਣੇ ਮੈਂ ਸੱਚੀ ਤੈਨੂੰ ਬਹੁਤ ਪਿਆਰ ਕਰਦੀ ਹਾਂ। ਮੈਂ ਜਿਹੜੀ ਇੰਨੀ ਕੋੜੀ ਹੋਈ ਸੀ ਨਾ ਤੈਨੂੰ ਪਤਾ ਕਿਉਂ ਹੋਈ ਸੀ ਮੈਂ?
ਕਿਉਂ ਭੂਆ ਜੀ?
ਜਦੋਂ ਤੂੰ ਮੇਰੀ ਝੋਲੀ 'ਚ ਆਈ ਨਾ ਤੂੰ ਤੇਰੇ ਨਾਨਾ ਨਾਨੀ ਨੇ ਮੇਰੀ ਝੋਲੀ 'ਚ ਮੈਨੂੰ ਦਿੱਤਾ। ਤੇ ਨਾਲ ਉਹਨਾਂ ਨੇ ਕਿਹਾ ਵੇਖਾਂਗੇ ਇਹ ਕੁੜੀ ਕਿਤਨਾ ਪਾਲਦੀ ਆ। ਕਈਆਂ ਨੇ ਵਿੱਚ ਬੜੀਆਂ ਗਲਤ ਮਲਤ ਗੱਲਾਂ ਕੀਤੀਆਂ ਕਿ ਬਿਨ ਮਾਂ ਪਿਓ ਤੋਂ ਕੁੜੀ ਬੜੇ ਗਲਤ ਕਦਮ ਚੁੱਕਦੀ ਹੈ। ਬੜਾ ਕੁਝ ਕਿਹਾ ਕਿ ਤੂੰ ਤਾਂ ਇਹ ਸਿਰ ਤੇ ਬੋਝ ਰੱਖਣ ਡਈ ਆ, ਦੇ ਦੇ ਵਾਪਸ, ਦੇ ਦੇ ਵਾਪਸ। ਬੜੇ ਹੋੜੇ ਮਿਹਣੇ ਦਿੱਤੇ। ਤੇਰੀਆਂ ਮਾਸੀਆਂ ਨੇ ਵੀ ਇੱਥੋਂ ਤੱਕ ਮੈਨੂੰ ਗੱਲਾਂ ਕਹੀਆਂ। ਪਰ ਮੈਂ ਇਹ ਉਦੋਂ ਹੀ ਮਨ 'ਚ ਧਾਰ ਲਿਆ ਸੀ ਕਿ ਮੇਰੀ ਸ਼ੰਮੀ ਬਹੁਤ ਵਧੀਆ ਹੋਏਗੀ। ਜਿਹੜੀਆਂ ਗੱਲਾਂ ਉਹਨਾਂ ਨੇ ਸੋਚੀਆਂ, ਮੇਰੀ ਧੀ ਉਹੋ ਜਿਹਾ ਕੋਈ ਕਦਮ ਨਹੀਂ ਚੁੱਕੇਗੀ। ਮੈਂ ਇਸ ਕਰਕੇ ਤੈਨੂੰ ਰੋਕਦੀ ਟੋਕਦੀ ਰਹੀ ਹਾਂ। ਬਾਕੀ ਗੱਲ ਰਹਿ ਗਈ ਤੈਨੂੰ ਮਾਰਨ ਦੀ। ਹਾਂ, ਮੈਂ ਤੈਨੂੰ ਮਾਰਦੀ ਕੁੱਟਦੀ ਰਹੀ ਹਾਂ। ਮੈਂ ਤੈਨੂੰ ਹਰ ਇੱਕ ਕੰਮ ਸਿਖਾਇਆ ਘਰ ਦਾ। ਜਦ ਤੂੰ ਬਗਾਨੇ ਘਰ ਜਾਣਾ ਨਾ, ਕਿਸੇ ਨੇ ਤੈਨੂੰ ਇਹ ਨਹੀਂ ਕੋਈ ਮਿਹਣਾ ਦਊਗਾ। ਹੂੰ, ਜੇ ਹੁੰਦੇ ਮਾਂ ਪਿਓ ਸਿਰ ਤੇ ਤੇ ਕੰਮ ਕਰਨਾ ਸਿਖਾਉਂਦੇ ਤੈਨੂੰ। ਅੱਜ ਮੇਰੀ ਧੀ ਸੌ ਬੰਦਿਆਂ ਦਾ ਖਲੋਤੇ ਖਲਾਤੇ ਕੰਮ ਕਰ ਸਕਦੀ ਆ। ਇੰਨੀ ਮੇਰੀ ਧੀ ਹਰ ਕੰਮ 'ਚ ਪਰਫੈਕਟ ਹੈਗੀ ਆ। ਕਿਹੜੇ ਕੰਮ 'ਚ ਨਹੀਂ ਹੈਗੀ? ਅੱਜ ਸ਼ੰਮੀ ਨੂੰ ਸਿਲਾਈ, ਕਢਾਈ, ਬੁਣਾਈ, ਰੋਟੀ ਪਾਣੀ, ਰਿਸ਼ਤੇਦਾਰ ਭੈਣ ਭਰਾ ਘਰ ਆਵੇ, ਉਹਨਾਂ ਨੂੰ ਸਾਂਭ ਸਕਦੇ ਆ। ਮੇਰੀ ਧੀ ਨੂੰ ਕੋਈ ਇਹ ਮਿਹਣਾ ਨਹੀਂ ਦੇਣ ਜੋਗਾ ਕਿ ਭੂਆ ਘਰ ਰਹਿ ਕੇ ਭਲੀ ਆ, ਇਹਨੂੰ ਕਿਸੇ ਕੰਮ ਦੀ ਅਕਲ ਨਹੀਂ। ਜੇ ਅੱਜ ਸ਼ੰਮੀ ਦੀ ਮਾਂ ਹੁੰਦੀ ਤੇ ਸਾਰਾ ਕੰਮ ਕਰਨਾ ਸਿਖਾਇਆ ਹੁੰਦਾ। ਸ਼ੰਮੀ, ਐਸ ਕਰਕੇ ਪੁੱਤ ਮੈਂ ਤੈਨੂੰ ਥੋੜਾ ਸਖਤ ਮਿਜ਼ਾਜ ਨਾਲ ਤੈਨੂੰ ਕਰਦੀ ਰਹੀ ਆ ਪਿਆਰ। ਤੂੰ ਮੇਰਾ ਆਪਣਾ ਖੂਨ ਹੀ ਸੀ ਨਾ। ਬਾਕੀ ਅੱਜ ਤੋਂ ਤੂੰ ਪ੍ਰਾਹੁਣੀ ਹੋ ਗਈ ਆ, ਪਰ ਮੈਂ ਤੈਨੂੰ ਸੱਚੀ ਗੱਲ ਦੱਸਾਂ, ਮੈਂ ਤੈਨੂੰ ਬਹੁਤ ਪਿਆਰ ਕਰਦੀ ਆ। ਹੈ ਤਾਂ ਤੂੰ ਮੇਰੇ ਭਰਾ ਭਰਜਾਈ ਦੇ ਖੂਨ ਨਾ। ਖੁਸ਼ ਰਹਿ।
ਭੂਆ ਜੀ ਪਰ ਇੱਕ ਮਾਫੀ ਮੈਂ ਵੀ ਤੁਹਾਡੇ ਤੋਂ ਮੰਗਣਾ ਚਾਹੁੰਦੀ ਹਾਂ। ਮੈਂ ਤੁਹਾਨੂੰ ਬਹੁਤ ਗਲਤ ਸਮਝਿਆ। ਮੈਂ ਸਮਝਿਆ ਮੇਰਾ ਮਾਂ ਪਿਓ ਹੈਗਾ ਨਹੀਂ ਆ।
ਮੇਰੀ ਭੂਆ ਮੇਰੇ ਤੋਂ ਸਾਰਾ ਕੰਮ ਕਰਾਉਂਦੀ ਆ ਘਰ ਦਾ। ਮੈਨੂੰ ਹਮੇਸ਼ਾ ਝਿੜਕਾਂ ਦਿੰਦੀ ਆ, ਹਮੇਸ਼ਾ ਮਾਰਦੀ ਕੁੱਟਦੀ ਆ। ਪਰ ਮੈਨੂੰ ਨਹੀਂ ਪਤਾ ਕਿ ਇਹਦੇ ਪਿੱਛੇ ਮੇਰੀ ਭਲਾਈ ਸੀ। ਤੁਸੀਂ ਇਹ ਸਭ ਤਾਂ ਕਰਦੇ ਰਹੇ ਕਿ ਮੈਂ ਸਹੁਰੇ ਜਾ ਕੇ ਸਾਰਾ ਕੁਝ ਹੈਂਡਲ ਕਰ ਸਕਾਂ। ਪਰ ਭੂਆ ਜੀ, ਮੈਂ ਤਾਂ ਤੁਹਾਨੂੰ ਬੜਾ ਗਲਤ ਸਮਝਦੀ ਰਹੀ। ਮੈਂ ਇਹ ਸਮਝਦੀ ਰਹੀ ਕਿ ਮੇਰਾ ਮਾਂ ਪਿਓ ਹੈਗਾ ਨਹੀਂ। ਭੂਆ ਜੀ ਮੇਰੇ ਤੇ ਅਤਿਆਚਾਰ ਕਰਦੇ ਨੇ, ਮੈਨੂੰ ਚੰਗਾ ਨਹੀਂ ਸਮਝਦੇ, ਇਹ ਮੈਨੂੰ ਆਪਣੀ ਧੀ ਨਹੀਂ ਸਮਝਦੇ, ਮੈਨੂੰ ਬਗਾਨਾ ਬੱਚਾ ਸਮਝਦੇ ਆ। ਮੈਨੂੰ ਇਸ ਕਰਕੇ ਮਾਰਦੇ ਕੁੱਟਦੇ ਆ, ਮੇਰੇ ਕੋਲ ਸਾਰਾ ਘਰ ਦਾ ਕੰਮ ਕਰਾਉਂਦੇ ਆ। ਤੁਹਾਨੂੰ ਪਤਾ ਭੂਆ ਜੀ, ਸਾਡੇ ਆਂਢ ਗੁਆਂਢ ਵੀ ਗੱਲਾਂ ਕਰਦੇ ਸੀ ਕਿ ਜੇ ਤੇਰੀ ਆਪਣੀ ਮਾਂ ਹੁੰਦੀ ਨਾ, ਤੈਨੂੰ ਕਦੇ ਨਾ ਮਾਰਦੀ ਕੁੱਟਦੀ। ਇਹ ਭੂਆ ਹੈ ਨਾ ਬਗਾਨੀ, ਤੇਰੇ ਕੋਲ ਤਾਂ ਸਾਰਾ ਕੰਮ ਕਰਾਉਂਦੀ ਆ, ਤਾਂ ਕਹਿੰਦੀ ਆ ਇਸ ਟਾਈਮ ਪੜ੍ਹਨਾ ਵਾ, ਇਸ ਟਾਈਮ ਕੰਮ ਕਰਨਾ ਵਾ, ਇੰਨੇ ਵਜੇ ਕਾਲਜ ਜਾਣਾ ਵਾ, ਇੰਨੇ ਵਜੇ ਵਾਪਸ ਆਉਣਾ ਵਾ, ਇਦਾਂ ਦੇ ਕੱਪੜੇ ਪਾਉਣੇ ਆ, ਸਾਦੀ ਰਹਿਣਾ ਵਾ। ਮੈਂ ਉਹਨਾਂ ਦੀਆਂ ਗੱਲਾਂ 'ਚ ਆ ਗਈ। ਮੈਂ ਬੜਾ ਗਲਤ ਸੋਚਦੀ ਰਹੀ ਭੂਆ ਜੀ ਤੁਹਾਡੇ ਬਾਰੇ। ਮੈਂ ਸੋਚਦੀ ਰਹੀ ਕਿ ਹਾਂ ਸਹੀ ਕਹਿੰਦੇ ਨੇ ਆਂਢ ਗੁਆਂਢ ਦੇ, ਭੂਆ ਜੀ ਸੱਚੀ ਸਹੀ ਨਹੀਂ ਹੈਗੀ। ਪਰ ਅੱਜ ਤੁਸੀਂ ਇਹ ਚੀਜ਼ ਦਿਖਾਤੀ ਆ ਕਿ ਹਰ ਮਤਿਆ ਮਤਿਆ ਨਹੀਂ ਹੁੰਦਾ। ਜ਼ਰੂਰੀ ਨਹੀਂ ਹੁੰਦਾ ਕਿ ਇੱਕ ਬੱਚੇ ਦੀ ਪਰਵਰਿਸ਼ ਜੇ ਕਿਸੇ ਹੋਰ ਨੇ ਕੀਤੀ ਆ, ਜੇ ਉਹ ਬੰਦਾ ਉਹਨੂੰ ਡਾਂਟਦਾ ਵਾ ਤੇ ਉਹ ਗਲਤੀ ਆ। ਕਿਸੇ ਵੇਲੇ ਉਹਦਾ ਉਹਨੂੰ ਸਵਾਰਨ ਵਾਸਤੇ ਵੀ ਆ ਸਾਰਾ ਕੁਝ ਕੀਤਾ ਜਾ ਸਕਦਾ ਵਾ। ਬੱਚੇ ਦੇ ਵਿੱਚ ਟੈਲੈਂਟ ਪਾਇਆ ਜਾਂਦਾ ਕੁੱਟ-ਕੁੱਟ ਕੇ ਕਿ ਇਹ ਕਿਸੇ ਚੀਜ਼ ਤੋਂ ਵਾਂਝਾ ਨਾ ਰਹਿ ਜੇ। ਮੈਂ ਕੱਲ ਨੂੰ ਹਿੱਕ ਤਾਣ ਕੇ ਕਵਾਂ ਕਿ ਇਹਦੀ ਪਰਵਰਿਸ਼ ਮੈਂ ਕੀਤੀ ਆ, ਭਾਵੇਂ ਇਹਦੀ ਮਾਂ ਨਹੀਂ, ਪਰ ਮੈਂ ਇਹਦੀ ਮਾਂ ਬਣ ਵਿਖਾਇਆ।
ਬਸ।
ਭੂਆ ਜੀ, ਮੈਂ ਹੱਥ ਜੋੜ ਕੇ ਮਾਫੀ ਮੰਗਦੀ ਆ, ਮੈਂ ਬੜਾ ਗਲਤ ਸੋਚਦੀ ਰਹੀ ਤੁਹਾਡੇ ਬਾਰੇ।
ਨਾ ਪੁੱਤਰ, ਨਾ ਨਾ। ਨਾ ਬੱਚੇ ਨਾ, ਤੇਰੀ ਜਗ੍ਹਾ ਇੱਥੇ ਨਹੀਂ ਹੈਗੀ, ਤੇਰੀ ਜਗ੍ਹਾ ਭੂਆ ਦੇ ਦਿਲ 'ਚ ਆ। ਤੇ ਮੈਂ ਸੱਚੀ ਗੱਲ ਦੱਸਾਂ, ਹੁਣ ਮੇਰੀ ਕੁੜੀ ਕਿਤੇ ਵੀ ਚਲ ਜੇ, ਕੋਈ ਉਹਨੂੰ ਗੱਲ ਨਹੀਂ ਸੁਣਾ ਸਕਦਾ। ਸਾਰੀਆਂ ਗੱਲਾਂ ਤਾਂ ਸੱਸਾਂ ਹੀ ਸੁਣਾਉਂਦੀਆਂ ਹੁੰਦੀਆਂ ਕਿ ਲੈ ਇਹਦੀ ਹੁੰਦੀ ਆਪਣੀ ਮਾਂ, ਤੈਨੂੰ ਰੋਟੀ ਪਾਣਾ ਬਣਾਉਣਾ ਰੋਟੀ ਬਣਾਉਣੀ ਸਿਖਾਉਂਦੀ, ਸਬਜ਼ੀ ਬਣਾਉਣਾ ਸਿਖਾਉਂਦੀ, ਇਹਦੀ ਮਾਂ ਨਹੀਂ ਨਾ ਹੈਗੀ ਤਦ ਇਹਨੂੰ ਕਿਸੇ ਕੰਮ ਦੀ ਅਕਲ ਨਹੀਂ। ਪਰ ਮੇਰੀ ਸ਼ੰਮੀ ਇੱਕ ਪਹਾੜ ਵਾਂਗੂ ਖੜੀ ਰਹੇਗੀ।
ਭੂਆ ਜੀ, ਅੱਜ ਮੈਂ ਹਰ ਕੰਮ ਆਪਣੇ ਸਹੁਰੇ ਘਰ ਜਾ ਕੇ ਕਰ ਸਕਦੀ ਹਾਂ, ਸਿਰਫ ਤੁਹਾਡੀ ਬਦੌਲਤ। ਨਹੀਂ ਤੇ ਮੈਨੂੰ ਥੋੜੀ ਪਤਾ ਹੈ ਮੇਰੇ ਲਈ ਕੀ ਚੰਗਾ ਹੈ ਤੇ ਕੀ ਮਾੜਾ ਹੈ। ਇਹ ਸਾਰਾ ਕੁਝ ਮੈਨੂੰ ਤੁਸੀਂ ਸਿਖਾਇਆ ਹੈ, ਭਾਵੇਂ ਗੁੱਸੇ ਹੋ ਹੋ ਸਿਖਾਇਆ।
ਮੇਰੀ ਧੀ ਅੱਜ ਉਹ ਬਣ ਚੁੱਕੀ, ਤੂੰ ਵੇਖਿਆ ਨਾ ਪਹਾੜ ਕਿੱਡੇ ਕਿੱਡੇ ਵੱਡੇ ਹੁੰਦੇ ਆ, ਉਹਨਾਂ ਨੂੰ ਕੱਟ ਕੇ ਵੱਢ ਕੇ ਉਹਨਾਂ ਨੂੰ ਕਿੰਨੇ ਕਿੰਨੇ ਅਹ, ਵੱਡੇ ਕਟਰ ਜਿਹੜੇ ਹੁੰਦੇ ਆ ਗੁਜ਼ਰਨਾ ਪੈਂਦਾ, ਤੇ ਉਹ ਐਂਡ ਤੇ ਬੜਾ ਸੋਹਣਾ ਜਿਹਾ ਮੂਰਤ ਬਣ ਜਾਂਦੀ ਹੈ, ਜਿਹਨੂੰ ਲੋਕੀ ਲੱਖਾਂ ਹਜ਼ਾਰਾਂ ਕਰੋੜਾਂ 'ਚ ਖਰੀਦਦੇ ਨੇ, ਪਰ ਉਹਦਾ ਕੋਈ ਮੁੱਲ ਨਹੀਂ ਹੁੰਦਾ। ਐਸੇ ਤਰ੍ਹਾਂ ਮੇਰੀ ਸ਼ੰਮੀ ਲੱਖਾਂ ਕਰੋੜਾਂ 'ਚੋਂ ਵੇਖ ਕੇ ਗਈ ਹੈ।
ਹਮ, ਚੱਲ। ਅੱਛਾ ਜਾਵਾਂ। ਉਹਨਾਂ ਨੇ ਕਹਿਣਾ ਪਤਾ ਨਹੀਂ ਭੂਆ ਭਤੀਜੀ ਕਿਹੜੀਆਂ ਗੱਲਾਂ ਕਰਨ ਲੱਗ ਪਈਆਂ।
ਚਾਚੀ ਜੀ ਆ ਜਾਓ ਹੁਣ।
ਉਹ ਵੇਖਿਆ?
ਇਹ ਰੱਬ ਜਾਣੇ ਹੁਣ ਕਿਹੜੀਆਂ ਕਹਾਣੀਆਂ ਪਾ ਕੇ ਬਹਿ ਗਈਆਂ ਨੇ ਇਹਨਾਂ ਕਿ ਨਿਕਲੋ ਬਾਹਰ ਹੁਣ।
ਆ ਗਈ ਆ ਗਈ ਬਸ ਭੈਣ ਜੀ ਆ ਗਈ।
ਛੇਤੀ ਆ। ਸੀਮਾ ਸਮਾਨ ਚੁੱਕੋ ਛੇਤੀ ਕਰੋ। ਲੱਕੀ।
ਆ ਗਿਆ ਮੰਮੀ ਆ ਗਿਆ।
ਚੱਲ ਚੁੱਕ ਸਮਾਨ ਜਲਦੀ ਕਰ ਰੱਖ ਗੱਡੀ 'ਚ।
ਅੱਜ ਬਾਬਾ ਜੀ ਨੇ ਕਿੰਨੀਆਂ ਖੁਸ਼ੀਆਂ ਮੇਰੀ ਝੋਲੀ 'ਚ ਪਾਤੀਆਂ ਨਾ। ਭੂਆ ਜੀ 'ਚ ਵੀ ਤੇ ਮੇਰੇ 'ਚ ਸਾਰਾ ਕੁਝ ਠੀਕ ਹੋ ਗਿਆ। ਨਾਲੇ ਮੇਰਾ ਵਿਆਹ ਵੀ ਹੋਣ ਲੱਗਾ। ਉਹ ਵੀ ਇੱਕ ਚੰਗੇ ਘਰ। ਤੇ ਮੈਨੂੰ ਚਾਹੁਣ ਵਾਲੇ ਮੁੰਡੇ ਨਾਲ ਹੋਣ ਲੱਗਾ ਵਾ, ਜਿਹੜਾ ਮੈਨੂੰ ਇੰਨਾ ਚਾਹੁੰਦਾ ਵਾ। ਬਹੁਤ ਵਧੀਆ ਕੀਤਾ ਬਾਬਾ ਜੀ ਨੇ। ਬਹੁਤ ਖੁਸ਼ੀਆਂ ਦੇ ਦਿੱਤੀਆਂ ਮੈਨੂੰ ਇੱਕੋ ਵਾਰ। ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਇੰਨੀਆਂ ਖੁਸ਼ੀਆਂ ਮੇਰੀ ਝੋਲੀ 'ਚ ਪਾਤੀਆਂ, ਉਹ ਵੀ ਇਕੱਠੀਆਂ।
ਮੰਮੀ ਉਹਨਾਂ ਦਾ ਫੋਨ ਆ ਗਿਆ ਵਾ ਉਹ ਆਉਣ ਲੱਗੇ ਪੰਜਾਂ ਮਿੰਟਾਂ ਤੱਕ ਤੇ ਆ ਮੈਂ ਸਮਾਨ ਸਾਰਾ ਲੈ ਆਇਆ ਵਾਂ।
ਕਰੋ ਤਿਆਰੀ ਫਿਰ ਬਿਮਲ ਰੋਣਾ ਨਹੀਂ ਆਇਆ।
ਹਾਂਜੀ। ਮੰਮੀ ਉਹ ਅੜ ਕੇ ਬੈਠੇ ਆ ਕਹਿੰਦੇ ਮੈਨੂੰ ਆਣ ਕੇ ਤੇ ਲੈ ਕੇ ਜਾਓ ਮੈਂ ਨਹੀਂ ਆਉਣਾ ਏਦਾਂ।
ਆਹ ਚੰਗਾ ਕੰਮ ਟਾਈਮ ਦੇ ਟਾਈਮ ਆ ਪੰਗਾ ਪਾਤਾ ਈ ਇਹਨੇ।
ਲੈ। ਆਹ ਲੈਣ ਜਾਈਏ ਉਹਨੂੰ ਪ੍ਰਾਹੁਣਾ ਆਊਗਾ ਉਹਦੇ ਘਰੇ ਹੋਊਗਾ ਸਿੱਧੀ ਜੀ ਗੱਲ ਐ। ਮੰਮੀ ਜੇ ਨਹੀਂ ਹੁੰਦਾ ਮੈਂ ਜਾਵਾਂ ਦੀ ਲੱਤਾਂ ਬਾਹਾਂ ਬੰਨ ਕੇ ਨਾ ਲੈ ਕੇ ਆਵਾਂ ਉਹਨੂੰ ਮੈਂ।
ਮੇਰੀ ਸੁਣ ਗੱਲ ਹੁੰਦਾ ਤੇ ਟਾਈਮ ਸਾਰੋ ਖਾਂ ਫੇਰ
ਮੈਂ
ਉਹ ਜੇ ਜੇ ਮੰਨ ਲਓ ਪ੍ਰਾਹੁਣੇ ਨੇ ਹੁਣ
ਵੇਹਨੇ ਕੀ ਕਰਦਾ ਏ।
ਕੋਈ ਨਾ ਮੰਮੀ।
ਸਿਆਪਾ ਪਾਇਆ ਵਾ ਤੇ ਵਿਆਹ ਤੇ ਵੀ ਪਾਊਗਾ ਇਦਾਂ ਹੀ।
ਵੇਖ ਲਓ।
ਉਹ ਤੇ ਹੋਣਾ ਹੀ ਹੋਣਾ ਪੁੱਤ ਉਹ ਹੋਣਾ ਹੀ ਹੋਣਾ।
ਉਹ ਸਾਹਿਲ ਨਹੀਂ ਪਾਉਂਦੇ ਮੇਰੀ ਗੱਲ ਸੁਣ ਹੁਣ ਨਾ ਕੋਈ ਕੰਮ ਵੀ ਉਹਨਾਂ ਨੂੰ ਤਾਂ ਕਰਕੇ ਕਹਿਣ ਦੇ ਹੋਣੇ ਆ ਰਹਿਣ ਦੋ ਉਹਨਾਂ ਨੂੰ ਕੋਈ ਨਹੀਂ ਗਾਂਹ ਫਿਰ ਵੇਖ ਲਿਓ ਜਾ ਕੇ ਤੁਸੀਂ ਮਨਾ ਆਇਓ ਚੰਗਾ।
ਭੈਣੇ
ਉਹਨੇ ਰੁੱਸਿਆ ਹੀ ਰਹਿਣਾ ਵਾ।
ਮਨਾਉਂਦੇ ਹੀ ਰਹੋ ਇੱਕ ਤੇ।
ਤੂੰ ਸਾਂਭ ਲਈ ਸਾਰੀ ਗੱਲ ਫਿਰ ਆਪੇ ਠੀਕ ਹੈ ਨਾ ਤੇਰੇ ਤੇ ਛੱਡਤੀ ਮੈਂ।
ਕੋਈ ਨਹੀਂ ਮੈਂ ਸਾਂਭ ਲੂੰਗੀ।
ਆਹੋ।
ਛੇਤੀ ਪਾ ਕੇ ਲਿਆਓ ਮੈਨੂੰ ਫੋਨ ਆ ਗਿਆ ਉਹਨਾਂ ਦਾ।
ਬਿਮਲ ਤੂੰ ਬਿਮਲ ਉਹਦਾ ਪੱਖ ਪੂਰਦੀ ਰਹਿੰਦੀ ਹੈ ਉਹਨੂੰ ਬਚਾਉਂਦੀ ਰਹਿੰਦੀ ਹੈ ਮਗਰ ਉਹ ਕਰਦਾ ਅੜੀਆਂ ਹੀ ਡਿਆ ਵਾ ਕਰਨ ਅੜੀਆਂ ਹੀ ਡਿਆ ਈ ਸਾਰੇ ਪਾਸੇ।
ਕੋਈ ਨਹੀਂ ਆ ਜਾਂਦੇ।
ਸਹੀ ਗੱਲ ਆ।
ਉਹ ਮੰਮੀ
ਹੈ ਮੁੰਡੇ ਦਾ ਵਿਆਹ ਵਾ ਸਗੋਂ ਉਹਨੂੰ ਆਉਣਾ ਚਾਹੀਦਾ ਤੇ ਸਗੋਂ ਹੀ ਅੜੀਆਂ ਕਰਨ ਡਿਆ ਏ। ਇਹ ਚੰਗਾ ਥੋੜੀ ਲੱਗਦਾ ਵੱਡਾ ਘਰ ਦਾ ਹੈਗਾ ਉਹ।
ਤੇ ਮੈਂ ਕੀ ਕਰਾਂ ਮੰਮੀ?
ਤੂੰ ਉਹਨੂੰ ਸਗੋਂ ਸਮਝਾ ਤੇ ਤੂੰ ਆਨੀ ਮੰਮੀ ਉਹਨੂੰ ਕੋਈ ਕੰਮ ਹੈ।
ਤੁਸੀਂ ਤੇ ਤੁਸੀਂ ਲੱਭਿਆ ਵਾ ਮੈਨੂੰ ਕੀ ਪਤਾ ਹੁਣ?
ਤੇ ਲੱਭਿਆ ਤੇ ਹੁਣ ਇਹ ਥੋੜੀ ਪਤਾ ਵੀ ਸ਼ਰਾਰਤਾਂ ਵੀ ਇੰਨੀਆਂ ਕਰੂਗਾ ਵੀ ਟਾਈਮ ਦੇ ਟਾਈਮ ਧੋਖੇ ਦਿਆ ਕਰੂਗਾ ਸਾਨੂੰ।
ਤੇ ਮੈਂ ਹੁਣ ਕੀ ਕਰਾਂ? ਮੈਂ ਤੇ ਤਾਂ ਕਰਦੀ ਰਹਿੰਦੀ ਆ ਕਿ ਨਾ ਕੋਈ ਇਹਨਾਂ ਦੇ ਵਿੱਚ ਦੋਵਾਂ ਦੇ ਤਿੰਨਾਂ ਦੇ ਵਿੱਚ ਕੋਈ ਬਹਿਸ ਹੋਵੇ ਤੇ ਚੱਲ ਇਹਨਾਂ ਦਾ ਘਰ ਇਦਾਂ ਹੀ ਬਣਿਆ ਰਵੇ ਤੇ ਮੇਰਾ ਵੀ ਘਰ ਬਣਿਆ ਰਵੇ।
ਇਹੋ ਹੀ ਕੁਛ ਤੇ ਕਰਦੇ ਅਸੀਂ ਇੰਨਾ ਟਾਈਮ ਕੱਢ ਲਿਆ ਜੀ।
ਲੋਕਾਂ ਦੀਆਂ ਜਨਾਨੀਆਂ ਹੁੰਦੀਆਂ ਵਾ ਬੰਦਿਆਂ ਬੰਦਿਆਂ ਨੂੰ ਐ ਸਿੱਧਾ ਕੀਤਾ ਹੁੰਦਾ ਤੇ ਸਾਡੀ ਭੈਣ ਕੋ ਅੱਜ ਤੱਕ ਆਪਣਾ ਬੰਦਾ ਨਹੀਂ ਸਿੱਧਾ ਆ।
ਮੈਂ ਨਹੀਂ ਕਰ ਸਕਦੀ।
ਚਲੋ ਕੋਈ ਨਹੀਂ ਟਾਈਮ ਕੱਢੋ ਫਿਰ ਵੇਹਨੇ ਆਪਾਂ।
ਜ਼ਿਆਦਾ ਹੀ ਬੋਲਦੇ ਤੁਸੀਂ ਦੋਵੇਂ ਜਣੇ।
ਅੱਗੇ ਕੀ ਕਰਨਾ ਬਾਅਦ ਚ ਸੋਚਾਂਗੇ ਚਲੋ ਫਟਾਫਟ ਕਰ ਲਓ ਵੇਖ ਲਓ ਕਿ ਸੈਟਿੰਗ ਸੁਟਿੰਗ ਹੋਣ ਵਾਲੀ ਤੇ ਕਰ ਲਓ।
ਹੋ ਗਿਆ ਹੋ ਗਿਆ ਮੰਮੀ ਜਲਦੀ ਕਰੋ ਆਉਣ ਵਾਲੇ ਜੀ ਉਹ।
ਸਾਰਾ ਸਮਾਨ ਆ ਗਿਆ ਨਾਸ਼ਤਾ ਵਗੈਰਾ?
ਹਾਂ ਹਾਂ ਵੇਖ ਲਓ ਚੰਗੀ ਤਰ੍ਹਾਂ ਵੇਖ ਲਓ ਜੇ ਕਿਸੇ ਚੀਜ਼ ਦੀ ਲੋੜ ਹੈ ਤੇ ਦੱਸ ਦਿਓ ਮੈਂ ਹੁਣੇ ਹੀ ਫੜ ਲਿਆਵਾਂ।
ਵੇ ਨਹੀਂ ਵੇ ਪੁੱਤ ਮੈਨੂੰ ਤਾਂ ਲੱਗਦਾ ਸਾਰਾ ਕੁਝ ਚਾਹ ਵੀ ਬਣ ਗਈ ਹੈਗੀ।
ਅੱਜ ਵੇਖੋ।
ਚਾਹ ਧਰੀ ਹੈ ਵਿਮਲ ਨੇ ਠੀਕ ਹੈ।
ਮੰਮੀ ਜੀ ਸਭ ਕੁਝ ਤਿਆਰ ਆ ਬਸ।
ਲੋਕ ਕਰ ਦਿੱਤੀ ਗੱਡੀ?
ਆ ਕਰਤੀ ਆ ਕਰਤੀ।
ਸਿਮਰਤ ਹਾਂਜੀ।
ਤੇ ਤੈਨੂੰ ਹੀ ਪਤਾ ਹੈ ਦੱਸ ਕਿਹੜਾ ਘਰ ਹੈ?
ਹਾਂਜੀ ਉਹ ਵੇਖੋ ਅੱਗੇ ਥੋੜਾ ਜਿਹਾ ਘਰ।
ਘਰ ਤੇ ਸੋਹਣਾ ਘਰ ਤੇ ਸੋਹਣਾ ਹੈਗਾ।
ਅੱਛਾ ਉਹ ਘਰ ਆ?
ਹਾਂ।
ਘਰ ਤੇ ਬਹੁਤ ਸੋਹਣਾ ਵਾ।
ਸਿਮਰਤ ਤੂੰ ਕਦੋਂ ਆਈ ਸੀ ਪੁੱਤ ਇੱਥੇ?
ਉਹ ਚਾਚੀ ਜਦੋਂ ਸਾਹਿਲ ਦਾ ਬਰਥਡੇ ਸੀ ਉਦੋਂ ਹੀ ਆਏ ਸੀ ਇੱਥੇ।
ਅੱਛਾ ਅੱਛਾ ਦੱਸਦੀ ਪਈ ਸੀ ਉਸ
ਹਾਂਜੀ।
ਹਾਂ।
ਘਰ ਤੇ ਸੋਹਣਾ
ਹਾਂ ਘਰ ਤੇ ਸੋਹਣਾ।
ਘਰ ਦਾ ਵਸਤੂ ਬਣਿਆ ਨਾ।
ਹੂੰ। ਸ਼ੁਕਰ ਹੈ।
ਸਿਮਰਤ ਦੇ ਬੈਲ ਦੇ।
ਬੈਲ ਕਰ। ਵੇਖੀ ਵਿਮਲ ਕੌਣ ਆਇਆ?
ਆ ਗਏ ਹੋਣੇ ਆ।
ਹਾਂ ਤੁਸੀਂ ਜਾਓ ਵੀ ਦੇਖ ਕੇ ਆਓ ਤੁਸੀਂ।
ਇਹ ਪ੍ਰਾਹੁਣੇ ਆ ਗਏ ਲੱਗਦਾ।
ਮੈਂ ਵੇਖਣੀ ਆ ਮੇਰੇ ਨਾ ਦੋਵੇਂ ਜਣੇ ਇੱਕ ਗੱਲ ਸੁਣ ਲਓ।
ਜਾ।
ਉਹਨਾਂ ਦਾ ਨਾ ਹੁਣ ਜਲੂਸ ਨਾ ਉਹਨਾਂ ਸਾਹਮਣੇ ਕੱਢਿਓ ਕੱਲੇ ਤੇ ਜੋ ਮਰਜ਼ੀ ਕਰਦੇ ਰਹੋ ਮੈਂ ਕੁਛ ਨਹੀਂ ਕਹਿੰਦੀ। ਤੇ ਇਦਾਂ ਹੀ ਕਿਉਂਕਿ ਬਸ ਉਹਨਾਂ ਨੂੰ ਕੋਈ ਕੰਮ ਪੈ ਗਿਆ ਸੀ ਤਾਂ ਕਰਕੇ ਨਹੀਂ ਆਏ। ਸੁਣ ਲਿਆ?
ਠੀਕ ਆ ਤੁਸੀਂ ਜਾਓ ਫਿਰ ਵੇਖ ਕੇ ਆਓ ਮੈਂ ਸੁਣ ਲਿਆ।
ਸੁਣ ਲਿਆ ਸੁਣ ਲਿਆ।
ਬਸ ਬਿਲਕੁਲ ਠੀਕ ਹੈ ਭੈਣ ਜੀ।
ਸਤਿ ਸ਼੍ਰੀ ਅਕਾਲ।
ਹੋਰ ਸਿਮਰਤ? ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਸਾਹਿਲ ਕੀ ਹਾਲ ਆ?
ਵਧੀਆ ਤੁਸੀਂ ਦੱਸੋ?
ਰਣਜੀਤ ਕਿੱਥੇ ਬੇਟਾ?
ਉਹ ਭਾਈ ਨਾ ਜਿਹੜਾ ਤਿਆਰ ਹੋਣ ਦੇ ਅੰਦਰ।
ਅੱਛਾ ਅੱਛਾ। ਤੇ ਉਹ ਤੁਹਾਡੇ ਜੀਜਾ ਜੀ ਕਿੱਥੇ? ਉਹ ਤਾਂ ਰੌਣਕ ਹੀ ਬਹੁਤ ਲਾਉਂਦੇ ਆ।
ਉਹਨਾਂ ਨੂੰ ਨਾ ਬੜਾ ਜ਼ਰੂਰੀ ਕੰਮ ਪੈ ਗਿਆ ਸੀ ਤਾਂ ਕਰਕੇ ਉਹਨਾਂ ਨੂੰ ਜਾਣਾ ਪਿਆ। ਵੇਖਣਗੇ ਜੇ ਟਾਈਮ ਸਿਰ ਫ੍ਰੀ ਹੋ ਗਏ ਤਾਂ ਆ ਜਾਣਗੇ।
ਅੱਛਾ ਅੱਛਾ ਠੀਕ ਹੈ।
ਆਏ ਨਾ ਸੀ ਦੀਦੀ।
ਹੋਰ ਤੁਸੀਂ ਸੁਣਾਓ ਕੋਈ ਦਿੱਕਤ ਨਹੀਂ ਹੋਈ ਹੋਰ?
ਨਹੀਂ ਭੈਣ ਜੀ ਨਹੀਂ ਕੋਈ ਦਿੱਕਤ
ਛੇਤੀ ਲੱਭ ਗਏ?
ਰਣਜੀਤ ਆ ਜਾ।
ਹਾਂਜੀ ਹਾਂਜੀ। ਇਹਨੂੰ ਸਿਮਰਤ ਨੂੰ ਪਤਾ ਸੀ ਨਾ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।
ਸਤਿ ਸ਼੍ਰੀ ਅਕਾਲ।
ਮੰਮੀ ਚਲੋ ਫਿਰ ਕਰੋ ਘਰ ਵਿਹਾਰ।
ਹੂੰ ਹਾਂ ਹਾਂ।
ਕਿੰਨਾ ਟਾਈਮ ਹੋ ਗਿਆ ਵਾ।
ਸੀਮਾ ਜਸਵੀਰ।
ਹਾਂਜੀ ਹਾਂਜੀ ਚਲੋ।
ਕੋਈ ਗੱਲ ਨਹੀਂ ਭੈਣ ਜੀ ਸਾਰੇ ਕਰ ਦਿੰਦੇ ਨੇ। ਵਿਮਲ ਭਾਂਡੇ ਚੁੱਕ ਪਹਿਲੋਂ ਪੁੱਤ ਗਾੜੀਆਂ।
ਹਾਂਜੀ ਮੰਮੀ ਚੁੱਕਣ ਲੱਗੀ ਬਸ।
ਸਾਹਿਲ ਬੇਟਾ ਨਾਲ ਭੈਣ ਦੇ ਕੰਮ ਕਰਾ।
ਹਾਂਜੀ।
ਕੋਈ ਨਹੀਂ ਭੈਣ ਜੀ ਥੋੜੇ ਦਿਨਾਂ ਤੱਕ ਕੁੜੀ ਨੇ ਆ ਹੀ ਜਾਣਾ।
ਹਾਂਜੀ ਹਾਂਜੀ।
ਬੜਾ ਸਾਹਿਲ ਕੰਮ ਕਰਦਾ ਫਿਰ ਆਪਣੇ ਆਪ ਸ਼ਮੀ ਨੇ ਸਾਰਾ ਕਰ ਲਿਆ ਕਰਨਾ।
ਉਹਨੂੰ ਵੀ ਕਰਨਾ ਪਊ ਉਹਨੂੰ ਮੌਜਾਂ ਉਹਨੂੰ ਮੌਜਾਂ ਲੱਗ ਜਾਣੀਆਂ ਫਿਰ। ਸਾਹਿਲ ਸਾਹਿਲ ਨੇ ਜਿਹੜਾ ਮਾਸਾ ਕਰਦਾ ਉਹ ਵੀ ਨਹੀਂ ਕਰਿਆ ਕਰਨਾ ਮੈਂ ਕਹਾਂਗਾ ਹੁਣ ਤੇ ਮੈਂ ਨਹੀਂ ਕੁਛ ਕਰਦਾ। ਲੱਕੀ ਡਰਾਅ ਤੇ ਸਾਹਿਲ ਦਾ ਹੀ ਨਿਕਲਣਾ। ਹੈ ਨਾ ਸਾਹਿਲ?
ਅੱਛਾ ਲੱਕੀ ਡਰਾਅ ਮਤਲਬ?
ਲੱਕੀ ਡਰਾਅ ਮਤਲਬ ਵੀ ਕੰਮ ਇਹਨੇ ਕੋਈ ਨਹੀਂ ਕਰਨਾ ਕੰਮ ਭਾਬੀ ਨੇ ਕਰ ਲਿਆ ਕਰਨਾ ਉਹਦਾ ਲੱਕੀ ਡਰਾਅ ਹੀ ਆ।
ਹਾਂਜੀ ਕੋਈ ਗੱਲ ਨਹੀਂ ਭੈਣ ਜੀ। ਇਹ ਤਾਂ ਧੀ ਇਹ ਤਾਂ ਧੀਆਂ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਜਦੋਂ ਆਪਣੇ ਘਰ ਆ ਜਾਂਦੀ ਆਪਣੇ ਘਰ ਪ੍ਰਤੀ ਜ਼ਿੰਮੇਵਾਰੀਆਂ ਉਹਨਾਂ ਦੀ ਵੱਧ ਜਾਂਦੀਆਂ।
ਬੇਟਾ ਤੇ ਕੱਪੜਾ ਵੀ ਲਿਆ ਕੇ ਬਾਹਰ ਕੋਈ ਨਹੀਂ ਭੈਣ ਜੀ ਖੁਸ਼ ਰਹਿਣ। ਕੋਈ ਨਹੀਂ ਭੈਣ ਜੀ ਖੁਸ਼ ਰਹਿਣ ਹੱਸਦੇ ਖੇਡਦੇ ਰਹਿਣ ਉਹੀ ਚੰਗਾ ਬਹੁਤ ਵਧੀਆ।
ਨਾਲੇ ਵੇਖੋ ਜੀ ਜਿੰਨੀਆਂ ਜਿੰਨੇ ਜੀ ਓਨੀਆਂ ਰੌਣਕਾਂ।
ਰੌਣਕਾਂ ਜੀ।
ਚਲੋ ਭੈਣ ਜੀ ਕਰੋ ਫਿਰ।
ਹਾਂਜੀ ਹਾਂਜੀ। ਕਰੋ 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 ਸ਼ੁਰੂ ਕਰੋ।
ਕੋਈ ਗੱਲ ਨੀ, ਕੋਈ ਨਹੀਂ ਬੈਠੋ ਬੈਠੋ ਸਾਰੇ ਕਾਰਜ ਹੋ ਜਾਂਦੇ ਭੈਣ ਜੀ। ਵਿਮਲ ਪੁੱਤ ਆ ਥੋੜਾ ਲੈ ਕੱਪੜਾ ਬੇਟਾ ਥੋੜਾ।
ਹਾਂਜੀ ਮੰਮੀ ਜੀ। ਆਈ ਆਈ ਲੈ ਕੇ।
ਮੇਰੀ ਚੋਲੀ ਸ਼ਾਇਦ ਠੀਕ ਹੈ।
ਹਲੋ ਮੰਮੀ ਸਗਨ
ਜਸਵੀਰ ਤੇ ਡੱਬੇ ਫੜੋ ਸੀਮਾ।
ਹਾਂਜੀ ਉਹ ਡੱਬੇ
ਡੱਬੇ ਫੜੋ।
ਅਲੇ ਸਿਮਰਨ ਜਾ ਡੱਬੇ ਤੂੰ ਫੜ।
ਹਾਂਜੀ। ਹਾਂ ਲੈ ਕੇ
ਇੱਕ ਪਰਿਵਾਰ ਦਾ ਲਿਫਾਫਾ ਇੱਕ ਮੁੰਡੇ ਦਾ।
ਅੱਛਾ ਜੀ। ਠੀਕ ਹੈ ਠੀਕ ਹੈ। ਆਹੋ ਲਿਆ ਸਿਮਰਤ ਬੇਟਾ। ਲਓ ਭੈਣ ਜੀ।
ਤੁਸੀਂ ਜੋ ਨਹੀਂ ਜੋ ਫਰਜ਼ ਹੈ ਨਾ ਕਰੋ
ਆਪਾਂ ਦੋਵੇਂ ਇਕੱਠੀਆਂ ਕਰਦੀਆਂ। ਆਪਾਂ ਇਕੱਠੀਆਂ ਕਰਦੀਆਂ ਚਲੋ। ਉੱਠੋ ਆਓ। ਆ ਲਓ। ਬਹੁਤ ਬਹੁਤ ਵਧਾਈ ਹੋਵੇ ਬੇਟਾ ਤੁਹਾਨੂੰ।
ਮੁਬਾਰਕਾਂ ਬੇਟੇ।
ਭੈਣ ਜੀ ਬਹੁਤ ਬਹੁਤ ਤੁਹਾਨੂੰ ਵਧਾਈ ਹੋਵੇ।
ਤੁਹਾਨੂੰ ਵਧਾਈਆਂ ਭੈਣ ਜੀ ਬਹੁਤ ਬਹੁਤ।
ਤੁਹਾਨੂੰ ਵਧਾਈਆਂ ਹੋਣ।
ਜਸਵੀਰ ਵਧਾਈਆਂ ਭੈਣ ਜੀ ਵਧਾਈਆਂ ਬਹੁਤ ਬਹੁਤ।
ਤੁਹਾਨੂੰ ਵਧਾਈਆਂ ਭੈਣ ਜੀ।
ਚਾਚੀ ਜੀ ਵਧਾਈਆਂ ਹੋਣ।
ਤੁਹਾਨੂੰ ਬਹੁਤ ਬਹੁਤ
ਚਾਚੀ ਬਹੁਤ ਬਹੁਤ ਵਧਾਈਆਂ।
ਮੰਮੀ ਤੁਹਾਨੂੰ ਵੀ।
ਸਾਰਿਆਂ ਨੂੰ ਤੁਹਾਨੂੰ ਸਾਰਿਆਂ ਨੂੰ ਪਹਿਲਾਂ।
ਵਿਮਲ ਭੈਣ ਨੂੰ ਵੀ ਵਧਾਈਆਂ ਹੋਣ ਬਹੁਤ ਬਹੁਤ।
ਤੁਹਾਨੂੰ
ਵਧਾਈਆਂ
ਆ ਜਾਊਗਾ ਉਹਦਾ ਕੰਮ ਨਹੀਂ ਨਿਬੜਿਆ ਹੋਣਾ ਨਹੀਂ ਆਇਆ ਤਾਈਓ ਪੁੱਤ ਕੋਈ ਨੀ।
ਹਾਂਜੀ ਮੰਮੀ ਕੋਈ ਨਹੀਂ
ਅੱਛਾ ਧਿਆਨ ਪ੍ਰਾਹੁਣੇ ਵੱਲੇ ਆ ਇਹਦਾ।
ਉਹ ਕੋਈ ਗੱਲ ਨਾ ਹਾਂ ਤਾਈਓ ਬੈਠੀ ਮੈਂ ਚੁੱਪ ਕਰਕੇ।
ਨਹੀਂ ਕਹਿੰਦੇ ਸੀ ਨਾ ਜੇ ਕੰਮ ਖਤਮ ਹੋ ਜਾਊ ਫਿਰ ਮੈਂ ਆ ਜਾਊਂਗਾ ਤੇ ਉਹ ਫਿਰ ਟਾਈਮ ਨਹੀਂ ਲੱਗਾ ਹੋਣਾ।
ਨਹੀਂ ਹੋਇਆ ਹੋਣਾ ਕੰਮ। ਭੈਣ ਜੀ ਸਾਰੇ ਕਾਰਜ ਵਿਹਾਰ ਤੇ ਹੋ ਗਏ ਜੀ ਹੁਣ।
ਹਾਂਜੀ।
ਤੇ 15 ਦਿਨਾਂ ਤੱਕ ਵਿਆਹ ਦੀ ਤਿਆਰੀ ਕਰ ਲਓ।
15 ਦਿਨਾਂ ਤੱਕ?
ਹਾਂਜੀ ਭੈਣ ਜੀ।
ਇੰਨੀ ਜਲਦੀ?
ਹਾਂਜੀ ਬੇਟਾ ਹਾਂਜੀ ਭੈਣ ਜੀ ਇੰਨੀ ਛੇਤੀ ਕਰਨਾ ਆਪਾਂ।
ਪਰ ਵਿਆਹ ਦੀ ਤਿਆਰੀ ਭੈਣ ਜੀ ਕਿੰਨੀ ਹੁੰਦੀ 15 ਦਿਨਾਂ ਚ ਕਿਤਨਾ ਕਰ ਪਾਵਾਂਗੇ ਆਪਾਂ?
ਸਾਰਾ ਕੁਝ ਹੋ ਜਾਣਾ ਭੈਣ ਜੀ ਘਬਰਾਓ ਨਾ ਸਾਰਾ ਕੁਝ ਹੋ ਜਾਣਾ ਜੇ ਟੈਨਸ਼ਨ ਨਾ ਲਓ।
ਕੋਈ ਸਭ ਕੁਝ ਹੋ ਜਾਊ ਟੈਨਸ਼ਨ ਨਾ ਲੈ। ਤੂੰ ਕਰ।
ਠੀਕ ਹੈ ਭੈਣ ਜੀ।
ਤੇ ਤੁਹਾਨੂੰ ਨਾਲ ਨਾਲ ਵਿਆਹ ਦੀਆਂ ਵੀ ਮੁਬਾਰਕਾਂ ਜੇ ਬਹੁਤ ਬਹੁਤ ਹੈ। ਤੇ ਵਿਆਹ ਦੀਆਂ ਤਿਆਰੀਆਂ ਕਰੋ ਅਸੀਂ ਵੀ ਇੱਧਰ ਕਰਦੇ ਹਾਂ ਤੇ ਛੇਤੀ ਛੇਤੀ ਤੇ ਮੱਥੇ ਜੋੜੀਏ ਤੇ ਘਰਾਂ ਨੂੰ ਲਈਏ ਵਹੁਟੀ ਨੂੰ ਹੈਂ।
ਤੁਹਾਨੂੰ ਵੀ ਬਹੁਤ ਬਹੁਤ। ਠੀਕ ਹੈ ਭੈਣ ਜੀ ਠੀਕ ਹੈ ਜੀ।
ਭਾਜੀ ਕੀ ਹੈ ਤੁਹਾਨੂੰ?
ਹੂੰ।
ਤੁਸੀਂ ਉੱਥੋਂ ਉੱਠ ਕੇ ਆ ਗਏ ਸਾਰਿਆਂ ਚੋਂ।
ਯਾਰ ਮੈਨੂੰ ਯਕੀਨ ਨਹੀਂ ਆਉਣ ਡਿਆ ਕਿ ਮੇਰਾ 15 ਦਿਨਾਂ ਨੂੰ ਵਿਆਹ।
ਉਹ 15 ਦਿਨਾਂ ਨੂੰ ਬਾਰਿਸ਼ ਹੋਣੀ ਮੇਰੇ ਭਰਾ ਦੀ। ਛੇਤੀ ਕਰੋ ਤਿਆਰੀਆਂ।
ਮੈਨੂੰ ਤਾਂ ਯਾਰ ਸੁਪਨਾ ਜਿਹਾ ਲੱਗਣ ਡਿਆ।
ਬਹੁਤ ਬਹੁਤ ਮੁਬਾਰਕਾਂ ਯਾਰ।
ਮੁਬਾਰਕਾਂ ਤਾਂ ਠੀਕ ਹੈ ਯਾਰ ਮੈਨੂੰ ਸੁਪਨਾ ਜਿਹਾ ਆਉਂਦਾ ਮੇਰੀ ਚੁੰਡੀ ਚਾਂਡੀ ਵੰਡ ਮੈਨੂੰ ਪਤਾ ਲੱਗੇ। ਸੱਚੀ ਆ।
ਸਾਰਾ ਕੁਝ ਹੋ ਜਾਣਾ ਵਾ ਹੁਣ ਬਸ ਤੁਸੀਂ ਤਿਆਰੀਆਂ ਕਰਿਓ ਤਿਆਰੀਆਂ ਵਿੱਚ ਨਾ ਢਿੱਲ ਕਰਿਓ। ਮੈਂ ਹੁਣੇ ਆਪਣੇ ਸਾਰੇ ਯਾਰਾਂ ਦੋਸਤਾਂ ਨੂੰ ਦੱਸ ਕੇ ਆਇਆ ਕਿ 15 ਦਿਨ ਰਹਿ ਗਏ ਤਿਆਰੀਆਂ ਬੜੀਆਂ ਕਰਨੀਆਂ ਵਾ।
ਅਰੇ ਯਾਰ ਮੈਨੂੰ
ਸਾਹਿਲ ਰਣਜੀਤ ਕਿੱਥੇ ਆ?
ਅੰਦਰ ਹੀ ਆ ਕੰਮ ਹੀ ਕੋਈ?
ਠੀਕ ਹੈ। ਰਣਜੀਤ?
ਹਾਂਜੀ ਤੁਸੀਂ?
ਹਾਂਜੀ।
ਕੋਈ ਕੰਮ ਸੀ?
ਹਾਂਜੀ।
ਹਾਂਜੀ ਦੱਸੋ।
ਤੁਸੀਂ ਖੁਸ਼ ਤੇ ਹੈਗੇ ਜੇ ਨਾ?
ਹਾਂਜੀ। ਜਿਸ ਨੂੰ ਮੇਰੀਆਂ ਅੱਖਾਂ ਇੰਨੇ ਟਾਈਮ ਦੀਆਂ ਲੱਭਦੀਆਂ ਸੀ ਨਾ ਉਹੀ ਮੇਰਾ ਸੁਪਨਾ ਪੂਰਾ ਹੋਣ ਵਾਲਾ ਹੈ। ਤੇ ਮੈਂ ਖੁਸ਼ ਕਿਉਂ ਨਹੀਂ ਹੋਊਂਗਾ? ਮੈਂ ਬਹੁਤ ਖੁਸ਼ ਹਾਂ।
ਰਣਜੀਤ?
ਹਾਂਜੀ।
ਮੇਰੀ ਤੁਹਾਡੇ ਅੱਗੇ ਰਿਕਵੈਸਟ ਆ।
ਹਾਂਜੀ ਬੋਲੋ।
ਸ਼ੰਮੀ ਦੀਦੀ ਨੇ ਬਚਪਨ ਤੋਂ ਹੀ ਬੜੇ ਦੁੱਖ ਵੇਖੇ ਆ। ਤੇ ਮੈਂ ਤੁਹਾਡੇ ਤੋਂ ਇਹੋ ਉਮੀਦ ਕਰਦੀ ਆ ਕਿ ਆਉਣ ਵਾਲੇ ਸਮੇਂ ਵਿੱਚ ਉਹਨਾਂ ਨੂੰ ਕੋਈ ਦੁੱਖ ਨਾ ਮਿਲੇ।
ਮੇਰੀ ਗੱਲ ਸੁਣੋ। ਆਪਣੀ ਰੂਹ ਨੂੰ ਵੀ ਕੋਈ ਦੁਖੀ ਦੇਖ ਸਕਦਾ? ਮੈਂ ਉਹਨਾਂ ਨੂੰ ਕਦੀ ਕੋਈ ਦੁੱਖ ਨਹੀਂ ਦਊਂਗਾ। ਮੈਂ ਹਮੇਸ਼ਾ ਹੀ ਖੁਸ਼ ਰੱਖੂੰਗਾ ਉਹਨੂੰ। ਤੁਸੀਂ ਫਿਕਰ ਨਾ ਕਰੋ।
ਕਮਲੀਏ ਦੁੱਖ ਦੀ ਗੱਲ ਤੇ ਦੂਰ ਦੀ। ਮੈਂ ਉਹਦੇ ਵਾਸਤੇ ਸਾਰੀ ਦੁਨੀਆ ਦੀਆਂ ਖੁਸ਼ੀਆਂ ਉਹਦੇ ਕਦਮਾਂ 'ਚ ਰੱਖ ਸਕਦਾ।
ਚੱਲ ਆਜੋ ਪੁੱਤ ਅੰਦਰ ਹੁਣ। ਪੁੱਤ ਵੇਲਾ ਕਿੰਨੀਆਂ ਰੌਣਕਾਂ ਲੱਗੀਆਂ ਸੀ।
ਹਾਂ ਮੰਮੀ ਉਹ ਨਾ ਸਾਰਾ ਖਾਲੀ ਹੋ ਗਿਆ।
ਚਲੇ ਗਏ ਤੇ ਸ਼ਾਂਤੀ ਹੋ ਗਏ। ਮਗਰ ਅੱਜ ਨਾ ਥੱਕ ਗਏ ਬਹੁਤ ਜ਼ਿਆਦਾ।
ਇੰਨਾ ਸ਼ੁਕਰ ਮੰਮੀ ਸਾਰਾ ਕੁਝ ਵਧੀਆ ਵਧੀਆ ਹੋ ਗਿਆ ਹਨਾ।
ਵਧੀਆ ਹੋ ਗਿਆ ਥੱਕ ਗਏ। ਆ ਗਿਆ?
ਹਾਂਜੀ ਵਧੀਆ ਬੰਦੇ ਸੀ ਠੀਕ ਹੈ।
ਉਹ ਕਿੱਥੇ ਦੂਜਾ?
ਉਹ ਪਤਾ ਨਹੀਂ ਕਿੱਧਰ ਚਲ ਗਿਆ ਉਹ ਨਿਕਲ ਗਿਆ ਫਿਰ ਯਾਰਾਂ ਦੋਸਤਾਂ ਦੇ ਕੋਲ ਆਪਣੇ।
ਉਹਨੂੰ ਤੇ ਕੋਈ ਕੰਮ ਨਹੀਂ ਹੈਗਾ।
ਉਹਦੀ ਤੇ ਅੱਡੀ ਨਹੀਂ ਥੱਲੇ ਲੱਗਣ ਡਈ। ਉਹ ਭਰਾ ਘੱਟ ਤੇ ਵਿਚੋਲਾ ਜ਼ਿਆਦਾ ਹੀ। ਉਹ ਤਾਂ ਭੱਜਾ ਹੀ ਫਿਰਦਾ ਹੀ।
ਮੰਮੀ ਉਹਨੇ ਹੁਣ ਸਾਰੇ ਰੋਲਾ ਪਾ ਦੇਣਾ ਇੱਕ ਵਾਰੀ।
ਉਹ ਗਿਆ ਹੀ ਰੌਲਾ ਪਾਉਣ ਵਾਸਤੇ।
ਪਰ ਕੰਮ ਤੋਂ ਬਹੁਤ ਭੱਜਦਾ ਵਾ।
ਖੁਸ਼ ਬੜੇ ਸਾਰੇ ਹਨਾ?
ਨਹੀਂ ਸਾਰਾ ਕੰਮ ਉਹਨੇ ਹੀ ਕੀਤਾ ਤੂੰ ਤਾਂ ਨਹੀਂ ਕੀਤਾ।
ਤੇ ਮੇਰਾ ਬਣਦਾ ਵੀ ਨਹੀਂ ਹੈ।
ਤੇ ਫਿਰ ਤੂੰ ਇੰਨੀ ਗੱਲ ਕਿਉਂ ਕਹਿਣਾ? ਤੂੰ ਕਹੇਂਗਾ ਤਾਂ ਕੱਲ ਨੂੰ ਉਹ ਕਰੇਗਾ ਕੰਮ ਫਿਰ ਤੇ ਉਹਨੇ ਕਰਨਾ ਨਹੀਂ। ਤੂੰ ਉਹਨੂੰ ਸਗੋਂ ਚੰਗਾ ਕੀਤਾ ਹੁਣ ਕੱਲ ਨੂੰ ਵੀ ਤੂੰ ਹੀ ਕਰਨਾ ਹੈ।
ਠੀਕ ਆ ਮੰਮੀ ਇਹ ਗੱਲ ਉਹਨੂੰ ਨਾ ਕਹਿ ਦਿਓ ਤੁਸੀਂ ਹੁਣ ਮੈਨੂੰ ਕਹਿ ਲਓ।
ਹਾਂ ਤੇ ਮੈਂ ਤੈਨੂੰ ਹੀ ਕਹਿ ਤਾ ਨਾ ਉਹਨੂੰ ਕੀ ਕਹਿਣਾ ਹੈ?
ਠੀਕ ਆ।
ਉਹਦੀ ਤਾਂ ਅੱਡੀ ਨਹੀਂ ਥੱਲੇ ਲੱਗਣ ਡਈ ਮਾਮਾ। ਇੰਨਾ ਖੁਸ਼ ਹੀ ਉਹ। ਵਿਚੋਲਾ ਜ਼ਿਆਦਾ ਹੀ ਉਹ ਭਰਾ ਤੇ ਘੱਟ ਹੀ ਲੱਗਦਾ ਮੈਨੂੰ।
ਠੀਕ ਆ। ਹਾਂਜੀ।
ਚੱਲ ਬਿਮਲ ਸੋਹਣਾ ਸੋਹਣਾ ਹੋ ਗਿਆ ਸਾਰਾ ਕੁਝ।
ਹਾਂਜੀ ਮੰਮੀ।
ਚੱਲ ਵਿਆਹ ਵੀ ਮਿਥਿਆ ਗਿਆ ਹੁਣ ਟਾਈਮ ਮਹਾਰਾਜ ਸੁੱਖ ਸੁੱਖਾਂ ਦਾ ਦਿਨ ਲਿਆਵੇ ਤੇ ਕੋਈ ਗੱਲ ਨਹੀਂ ਪੁੱਤ ਸਾਰਾ ਕੰਮ ਹੋ ਜਾਣਾ।
ਕੋਈ ਮੰਮੀ ਦਿਨ ਵੀ ਬੜੇ ਥੋੜੇ ਆ।
ਪੈਸੇ ਹੋਣੇ ਚਾਹੀਦੇ ਪੈਸੇ ਹੋਣਗੇ ਸਾਰੇ ਕੰਮ ਝੱਟ ਹੋ ਜਾਂਦੇ ਆ।
ਹਾਂ ਇਹ ਤਾਂ ਗੱਲ ਹੈਗੀ ਆ ਮੰਮੀ ਤੁਹਾਡੀ।
ਬਿਮਲ ਨਾ ਭਲਾ ਸ਼ਗਨ ਵਾਲੇ ਲਿਫਾਫੇ ਕਿੱਥੇ ਰੱਖੇ ਆ?
ਆਹ ਵੇਖੋ ਮੰਮੀ ਬੜੀ ਪਾਈ
ਆ ਲਓ ਮੇਰੇ ਕੋਲ
ਇਹ ਕਿੱਡਾ ਬੋਹੀ
ਫਿਰਨ ਡਿਆ।
ਪਏ ਜੇ ਉਹ।
ਚ ਪਾ ਕੇ ਤੁਰਿਆ ਫਿਰਦਾ ਈ।
ਤੇ ਮੇਰੇ ਆ ਤੇ ਮੈਂ ਹੀ ਪਾਉਣੇ ਆ।
ਤੇ ਦੇਣੇ ਚਾਹੀਦੇ ਨਾ ਵਿਖਾਉਣੇ ਚਾਹੀਦੇ ਨਾ ਪੁੱਤ।
ਤੇ ਆ ਲੈ ਲਓ ਵੇਖ ਲਓ ਹੁਣ ਕੀ ਹੋ ਗਿਆ।
ਪੁੱਤ ਪੜ੍ਹ ਕੇ ਸੁਣਾਈ ਕੀ ਲਿਖਿਆ।
ਮੰਮੀ ਲਿਖਿਆ ਕੀ ਆ, ਇੱਕ ਸਾਰੇ ਪਰਿਵਾਰ ਦਾ ਵਾ ਤੇ ਇੱਕ ਮੁੰਡੇ ਦਾ ਵਾ।
ਮੁੰਡੇ ਵਾਲਾ ਮੈਨੂੰ ਫੜਾਓ ਹਾਂ।
ਉਹ ਰੁਕ ਭਰਾ ਵੇਖ ਤੇ ਲੈਣ ਦੇ ਤੈਨੂੰ ਆਪਣੀ ਲੱਗੀ ਰਹਿੰਦੀ ਹੈ।
ਚੱਲ ਵੇ।